सर मेरा नाम रविदत्ता जी मेरा रैंक ए एस आई है जी आर पी तू रेलवे स्टेशन पर एक हादसा वापर उस बारे जानकारी दे दो सर एक ट्रेन है 0157 ਇਹ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅਮਰਸਰ ਸਾਈਡ ਇਹਦੇ ਜਿਹੜੇ ਦਤਿਆ ਦੇ ਫੈਮਲੀ ਆਈ ਸੀ ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਦੇ ਤਕਰੀਬਨ 9:10 ਵਜੇ ਆ ਕੇ ਰੁਕੀ ਆ ਕੋਈ ਇੱਕ ਲੜਕੀ ਆ ਤਕਰੀਬਨ ਉਮਰ ਹੋਏਗੀ 26-27 ਸਾਲ ਦੀ ਉਹ ਖਾਣ ਪੀਣ ਦਾ ਸਮਾਨ ਲੈ ਕੇ ਉਤਰੀ ਸੀ ਉਸ ਤੋਂ ਬਾਅਦ ਟ੍ਰੇਨ ਚੱਲ ਪਈ ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ ਚ ਵੜਨ ਲੱਗੀ ਸੀ ਕਿ ਉਹ ਤਾਂ ਪੈਸ slips ਕਰ ਗਿਆ ਤੇ ਉਹ ਲੈਨਾਂ ਦੇ ਵਿੱਚ ਹੀ ਗਿਰ ਗਈ। ਉਹਦੇ ਇੱਕ ਲੱਤ ਟੱਟ ਗਈ ਸਰ। ਫਿਰ ਉਸ ਨੂੰ ਲੈਨ ਉੱਤੇ ਅਸੀਂ ਕਢਾ ਗਏ। ਐਂਬੂਲੈਂਸ ਬੁਲਾਈ ਤੇ ਰਜਿੰਦਰ ਹਸਪਤਾਲ ਵਾਸਤੇ ਰੈਫਰ ਕਰਤਾ ਸਰ। ਤਰਹੀਜ ਦਤਾ। ਸਰ ਕਿੰਨਾ ਕਿਥੇ ਲਾਪਰਵਾਹੀ ਦਾ ਕਾਰਨ ਹੀ ਲੱਗਦਾ ਕਿ ਟ੍ਰੇਨ ਦੇ ਪਿੱਛੇ ਭੱਜਣਾ ਜਾਂ ਫਰੋਕ ਤੋਂ ਕਰਨਾ। ਸਰ ਪਬਲਿਕ ਮੰਨਦੀ ਨਹੀਂ ਸੀ ਬਹੁਤ ਰੌਲਾ ਪਈਦਾ ਜੀ। ਵੀ ਟ੍ਰੇਨ ਆ ਗਈ ਆ ਪਿੱਛੇ ਹੋ ਜੋ। ਜਨਰਲ ਸਵਾਰੀਆਂ ਨੂੰ ਰੌਲਾ ਪਈਦਾ ਜਲਦੀ ਚੜਜੋ ਉਤਰਜੋ ਜਲਦੀ ਟ੍ਰੇਨ ਤੇ ਰੁਕੀ ਤਾਂ ਲੋਕਾਂ ਨੂੰ। ਪਰ ਲੋਕ ਨਹੀਂ ਮੰਨਦੇ ਸਰ ਕਿਉਂਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ। ਅਸੀਂ ਤਾਂ ਇਹ ਹਾਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਸੀ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਤ ਕਰਨ ਦੀ ਪਰ ਫਿਰ ਵੀ ਇੱਕ ਦਿਨ ਕਿਤੇ ਹਾਸੇ ਹੋ ਜਾਂਦੇ ਸਾਰੇ ਅਸੀਂ ਤਾਂ ਇਹ ਹਾਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਸੀ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਤ ਕਰਨ ਦੀ ਪਰ ਫਿਰ ਵੀ ਇੱਕ ਦਿਨ ਕਿਤੇ ਹਾਸੇ ਹੋ ਜਾਂਦੇ ਸਾਰੇ ਸਰ ਮੇਰਾ ਨਾਮ ਰਵੀ ਦੱਤਈ ਮੇਰਾ ਰੈਂਕ ਐਸਆਈ ਹੈ ਜੀਆਰਪੀ ਤੋਂ ਸਰ ਅਜ ਰੇਲਵੇ ਸਟੇਸ਼ਨ ਤੇ ਇੱਕ ਹਾਦਸਾ ਵਾਪਰਿਆ ਉਸ ਬਾਰੇ ਜਾਣਕਾਰੀ ਦੇ ਦਿਓ ਸਰ ਇੱਕ ਟ੍ਰੇਨ ਆ 01057 ਇਹ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅਮਰਸਰ ਸਾਈਡ ਇਹਦੇ ਜਿਹੜੇ ਦਤੀਆ ਦੇ ਫੈਮਲੀ ਆਈ ਸੀ ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਦੇ ਤਕਰੀਬਨ 9:10 ਵਜੇ ਆ ਕੇ ਰੁਕੀ ਆ ਕੋਈ ਇੱਕ ਲੜਕੀ ਆ ਤਕਰੀਬਨ ਉਮਰ ਹੋਏਗੀ 26-27 ਸਾਲ ਦੀ ਉਹ ਖਾਣ ਪੀਣ ਦਾ ਸਮਾਨ ਲੈ ਕੇ ਉਤਰੀ ਸੀ ਉਸ ਤੋਂ ਬਾਅਦ ਟ੍ਰੇਨ ਚੱਲ ਪਈ ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ ਚ ਵੜਨ ਲੱਗੀ ਸੀ ਕਿ ਉਹ ਤਾਂ ਪੈਰ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ ਉਹਦੇ ਇੱਕ ਲੱਤ ਟੱਟ ਗਈ ਸਰ ਫਿਰ ਉਸ ਨੂੰ ਲਾਈਨਾਂ 'ਚੋਂ ਅਸੀਂ ਕਢਾ ਆ ਗਏ ਐਂਬੂਲੈਂਸ ਬੁਲਾਈ ਤੇ ਰਜਿੰਦਰ ਹਸਪਤਾਲ ਵਾਸਤੇ ਰੈਫਰ ਕਰਤਾ ਸਰ ਤ੍ਰਿਪੇਦ ਅੰਦਾ ਸਰ ਇਹ ਕਿੰਨਾ ਕਿਥੇ ਲਾਪਰਵਾਹੀ ਦਾ ਕਾਰਨ ਹੀ ਲੱਗਦਾ ਕਿ ਟ੍ਰੇਨ ਦੇ ਪਿੱਛੇ ਭੱਜਣਾ ਜਾਂ ਫਰੋਤੋਂ ਕਰਨਾ ਸਰ ਪਬਲਿਕ ਮੰਨਦੀ ਨਹੀਂ ਸੀ ਬਹੁਤ ਰੌਲਾ ਪਈਦਾ ਜੀ ਵੀ ਟ੍ਰੇਨ ਆ ਗਈ ਆ ਪਿੱਛੇ ਹੋ ਜਾਓ ਜਨਰਲ ਸਵਾਰੀਆਂ ਨੂੰ ਰੋਲਾ ਪਈ ਤਾਂ ਜਲਦੀ ਚੜਜੋ ਉਤਰ ਜਾਓ ਜਲਦੀ ਟ੍ਰੇਨ ਦਰੋਕੀ ਤਾਂ ਲੋਕਾਂ ਨੂੰ ਪਰ ਲੋਕ ਨਹੀਂ ਮੰਨਦੇ ਸਰ ਕਿ ਉਹ ਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ ਅਸੀਂ ਤਾਂ ਇਹ ਹਾਦਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਅਸੀਂ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਿਤ ਕਰਨ ਦੀ ਪਰ ਫਿਰ ਵੀ ਇੱਕ ਦਿਨ ਕਿਤੇ ਹਾਸੇ ਹੋ ਜਾਂਦੇ ਸਰ